ਅੱਜ ਸਭ ਤੋਂ ਪਹਿਲਾਂ ਮੈਂ ਜੈਕਾਰਾ ਲਗਾਉਣਾ, ਜੈਕਾਰਾ ਸ਼ੇਰਾਂ ਵਾਲੀ ਦਾ, ਸਾਚੇ ਦਰਬਾਰ ਕੀ ਜੈ। ਅੱਜ ਜਿਹੜਾ ਆਪਣੀ ਵਾਰਡ 'ਚ ਜਾਗਰਣ ਹੈ, 9 ਨੰਬਰ ਗਲੀ 'ਚ, ਆਪਣੀ ਖੂਹੀ ਵਾਲੀ ਗਲੀ 'ਚ, ਵਿੱਕੀ ਮੇਰਾ ਛੋਟਾ ਭਰਾ, ਉਹ ਸਾਰੀ ਸਮੁੱਚੀ ਟੀਮ, ਜਿਵੇਂ ਲਿੱਲੀ ਚਾਚਾ ਵਾ, ਆਪਣਾ ਬਿੱਟੂ ਭਾਜੀ ਨੇ, ਸਾਰੇ ਟਵਿੰਕਲ, ਅੱਪੂ, ਸਾਰੇ ਇਹ ਸਾਰੀ ਯੂਥ ਵਾਲੇ ਆਪਣੇ ਭਰਾ ਸਾਰੇ ਜਾਗਰਣ ਕਰਵਾ ਰਹੇ ਨੇ ਤੇ ਮੈਂ ਸਾਰਿਆਂ ਨੂੰ ਵਧਾਈ ਦੇਣਾ ਤੇ ਮਹਾਮਾਈ ਦੇ ਅੱਗੇ ਅਰਦਾਸ ਵੀ ਕਰਦਾ ਕਿ ਮਹਾਮਾਈ ਇਹ ਆਸ਼ੀਰਵਾਦ ਰੱਖੋ ਸਾਰੀ ਲੋਕਾਂ ਦੇ ਉੱਤੇ, ਸਾਰੀ ਵਾਰਡ ਦੇ ਉੱਤੇ, ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ। ਤੇ ਮਹਾਮਾਈ ਦੇ ਅੱਗੇ ਮੈਂ ਅਰਦਾਸ ਕਰਦਾ ਤੇ ਨਾਲ ਹੀ ਮੇਰੇ ਵੱਡੇ ਵੀਰ ਬਾਵਾ ਜੀ ਆਏ ਨੇ ਸਪੈਸ਼ਲ ਇੱਥੋਂ ਲੁਧਿਆਣਿਓਂ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਸਾਡੇ ਬਹੁਤ ਵਧੀਆ ਪੰਜਾਬ ਦੇ ਅਨਾਉਂਸਰ ਨੇ ਬਾਵਾ ਜੀ, ਉਹਨਾਂ ਦਾ ਵੀ ਸਾਡੇ ਇਲਾਕੇ 'ਚ ਆ ਕੇ ਤਹਿ ਦਿਲੋਂ ਧੰਨਵਾਦੀ ਹਾਂ।
ਹਰ ਸਾਲ ਦੀ ਤਰ੍ਹਾਂ ਜਿਹੜਾ ਜਾਗਰਣ ਆ ਉਹ ਕਰਵਾਇਆ ਜਾ ਰਿਹਾ ਜੀ?
ਇਹ ਹਰ ਸਾਲ ਦੀ ਤਰ੍ਹਾਂ 11ਵਾਂ ਜਾਗਰਣ ਹੈ ਤੇ ਪ੍ਰਮਾਤਮਾ ਕਿਰਪਾ ਕਰੇ, ਦਾਤੀ ਮਹਾਰਾਣੀ ਮੇਰੀ ਕਿਰਪਾ ਕਰੇ, ਇਸ ਤਰ੍ਹਾਂ ਹੀ ਇਹ ਪ੍ਰਮਾਤਮਾ ਇਹਨਾਂ ਨੂੰ ਸ਼ਕਤੀ ਦੇਵੇ, ਮਹਾਮਾਈ ਇਹਨਾਂ ਨੂੰ ਸ਼ਕਤੀ ਦੇਵੇ ਸਾਰੀ ਟੀਮ ਨੂੰ, ਤੇ ਇਸ ਤਰ੍ਹਾਂ ਹੀ ਸੱਚੇ ਦਿਲੋਂ ਜਾਗਰਣ ਕਰਵਾਉਂਦੇ ਰਹਿਣ।
ਇਲਾਕਾ ਨਿਵਾਸੀ ਇਕੱਠੇ ਹੋਏ ਨੇ ਜੀ ਅੱਜ ਦੇ ਦਿਨ।
ਭਾਜੀ, ਹਰ ਵਾਰ ਇਲਾਕਾ ਪੂਰਾ, ਸਾਰੀ ਗਲੀ, ਸਾਰੀ ਵਾਰਡ ਸਾਰੀ ਇਕੱਠੀ ਹੁੰਦੀ ਹੈ, ਕਿਉਂਕਿ ਇਹ ਜਾਗਰਣ ਕੋਈ ਚੌਂਕ ਦਾ ਜਾਗਰਣ ਨਹੀਂ ਹੈ, ਇਹ ਜਾਗਰਣ ਸਾਡੇ ਪਰਿਵਾਰ ਦਾ ਜਾਗਰਣ ਹੈ। ਤੁਸੀਂ ਆਪ ਵੇਖੋ ਕਿੰਨਾ ਲਾਈਟਾਂ ਲਾਈਆਂ ਹੋਈਆਂ, ਘਰ ਘਰ ਦੇ ਬਾਹਰ ਕਿੰਨੀ ਖੁਸ਼ੀ ਹੈ। ਐਂ ਲੱਗ ਰਿਹਾ ਹੈ ਜਿਵੇਂ ਮਹਾਮਾਈ ਨੇ, ਜਿਵੇਂ ਜਾਗਰਣ ਹੈ ਉਸ ਤਰ੍ਹਾਂ ਹੀ ਦੀਵਾਲੀ ਹੈ। ਇਸ ਤਰ੍ਹਾਂ ਹੀ ਪ੍ਰਮਾਤਮਾ ਕਿਰਪਾ ਕਰੇ, ਮਹਾਮਾਈ ਇਹਨਾਂ ਸਾਰਿਆਂ ਤੇ ਕਿਰਪਾ ਕਰੇ।
ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਜਾਗਰਣ ਹੁੰਦੇ ਰਹਿਣਗੇ ਜੀ ਇਲਾਕੇ?
ਬਿਲਕੁਲ, ਇਲਾਕੇ 'ਚ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਹੀ ਜਾਗਰਣ ਹੁੰਦੇ ਰਹਿਣਗੇ ਤੇ ਪ੍ਰਮਾਤਮਾ ਮਹਾਮਾਈ ਸੁੱਖ ਸ਼ਾਂਤੀ ਬਣਾਈ ਰੱਖੇ ਸਾਰੀ ਵਾਰਡ ਦੇ ਉੱਤੇ।
ਠੀਕ ਹੈ ਜੀ।
ਮੇਰਾ ਨਾਂ ਸੰਨੀ ਹੈ ਜੀ। ਇੱਥੇ ਅੱਜ 11ਵਾਂ ਜਾਗਰਣ ਨੌਜਵਾਨ ਸੇਵਾ ਸਭਾ ਵੱਲੋਂ ਕਰਾਇਆ ਜਾ ਰਿਹਾ। ਇਹ ਸਾਡਾ ਵੀਰ ਵਿੱਕੀ ਬਹੁਤ ਹੀ ਤਹਿ ਦਿਲੋਂ ਇਹ ਜਾਗਰਣ ਕਰਵਾਉਂਦਾ ਤੇ ਬਾਕੀ ਸਾਰੇ ਮੇਰੇ ਭਰਾ ਇੱਥੇ ਰਲ ਕੇ ਸਾਰੇ ਯੋਗਦਾਨ ਪਾਉਂਦੇ ਨੇ ਤੇ ਮੈਨੂੰ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਅੱਜ ਮਹਾਮਾਈ ਦਾ ਗੁਣਗਾਨ ਹੋਏਗਾ ਪੂਰੀ ਰਾਤ ਇੱਥੇ ਤੇ ਮੈਂ ਕਹਿੰਦਾ ਆਉਂਦੇ ਸਾਲਾਂ ਤੱਕ ਇਹ ਮੇਰਾ ਭਰਾ ਇਦਾਂ ਹੀ ਜਾਗਰਣ ਕਰਵਾਉਂਦਾ ਰਹੇਗਾ। ਜੈ ਮਾਤਾ ਦੀ।
ਅੰਮ੍ਰਿਤਸਰ ਦੇ ਤਹਿਸੀਲਪੁਰਾ ਇਲਾਕੇ ਦੇ ਵਿੱਚ ਮਹਾਮਾਈ ਦਾ 11ਵਾਂ ਜਗਰਾਤਾ ਕਰਾਇਆ ਗਿਆ। ਨੌਜਵਾਨ ਸੇਵਕ ਸਭਾ ਵੱਲੋਂ ਇਹ 11ਵਾਂ ਜਗਰਾਤਾ ਮਹਾਮਾਈ ਦਾ ਕਰਵਾਇਆ ਗਿਆ। ਇਸ ਮੌਕੇ ਸੇਵਾਦਾਰ ਵਿੱਕੀ ਚਿੜੀ ਅਤੇ ਟਵਿੰਕਲ ਵੱਲੋਂ ਸਮੂਹ ਇਲਾਕਾ ਨਿਵਾਸੀਆਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਹੋਰ ਪਤਵੰਤੇ ਸੱਜਣ ਜਿਹੜੇ ਆਏ ਹਨ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਜਿੰਨੇ ਵੀ ਪਤਵੰਤੇ ਸੱਜਣ ਅਤੇ ਉਹਨਾਂ ਦੇ ਨਾਲ ਨਾਲ ਮੁੱਖ ਮਹਿਮਾਨ ਜਿਹੜੇ ਆਏ ਸਨ, ਮਿੱਠੂ ਮੈਦਾਨ ਕੌਂਸਲਰ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਅਤੇ ਨਾਲ ਦੀ ਨਾਲ ਯੂਥ ਨੂੰ ਇੱਕ ਮੈਸੇਜ ਦਿੱਤਾ ਗਿਆ ਕਿ ਨਸ਼ਿਆਂ ਤੋਂ ਦੂਰ ਰਹੋ ਅਤੇ ਮਹਾਮਾਈ ਦੇ ਲੜ ਲੱਗ ਕੇ ਇਸੇ ਤਰ੍ਹਾਂ ਹੀ ਸਮਾਜ ਭਲਾਈ ਦੇ ਜਿਹੜੇ ਕੰਮ ਕੀਤੇ ਜਾਣ, ਤਾਂ ਜੋ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ ਉਹ ਖੁਸ਼ਹਾਲ ਰਹਿ ਸਕੇ। ਇਸ ਮੌਕੇ ਜਿੰਨੇ ਵੀ ਪਤਵੰਤੇ ਸੱਜਣ ਅਤੇ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਇਹ ਜਾਗਰਣ ਕਰਵਾਇਆ ਜਾਂਦਾ ਹੈ। ਇਹ 11ਵਾਂ ਜਗਰਾਤਾ ਮਹਾਮਾਈ ਦਾ ਜਿਹੜਾ ਕਿ ਕਰਵਾਇਆ ਗਿਆ ਹੈ।
ਅਤੇ ਤੁਸੀਂ ਦੇਖ ਰਹੇ ਹੋ, ਜਿੰਨੇ ਵੀ ਪਤਵੰਤੇ ਸੱਜਣ ਆਏ ਹਨ ਅਤੇ ਇਲਾਕਾ ਨਿਵਾਸੀਆਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਮਹਾਮਾਈ ਦਾ ਗੁਣਗਾਨ ਕੀਤਾ ਗਿਆ। ਨੌਜਵਾਨ ਸੇਵਕ ਸਭਾ ਵੱਲੋਂ ਇਹ ਮਹਾਮਾਈ ਦਾ 11ਵਾਂ ਜਗਰਾਤਾ ਕਰਵਾਇਆ ਗਿਆ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਦੇ ਨਾਲ ਜਿਹੜਾ ਇਹ ਜਗਰਾਤਾ ਕਰਵਾਇਆ ਗਿਆ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਇੱਕ ਸ਼ਖਸ ਨੂੰ ਸਨਮਾਨਿਤ ਕੀਤਾ ਗਿਆ। ਔਰ ਤੁਸੀਂ ਦੇਖ ਰਹੇ ਹੋ, ਕਾਫੀ ਹੁੰਮ ਹੁਮਾ ਕੇ ਇਲਾਕਾ ਨਿਵਾਸੀ ਪੁੱਜੇ ਹਨ ਅਤੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਅੱਜ ਸਭ ਤੋਂ ਪਹਿਲਾਂ ਮੈਂ ਜੈਕਾਰਾ ਲਗਾਉਣਾ, ਜੈਕਾਰਾ ਸ਼ੇਰਾਂ ਵਾਲੀ ਦਾ, ਸਾਚੇ ਦਰਬਾਰ ਕੀ ਜੈ। ਅੱਜ ਜਿਹੜਾ ਆਪਣੀ ਵਾਰਡ 'ਚ ਜਾਗਰਣ ਹੈ, 9 ਨੰਬਰ ਗਲੀ 'ਚ, ਆਪਣੀ ਖੂਹੀ ਵਾਲੀ ਗਲੀ 'ਚ, ਵਿੱਕੀ ਮੇਰਾ ਛੋਟਾ ਭਰਾ, ਉਹ ਸਾਰੀ ਸਮੁੱਚੀ ਟੀਮ, ਜਿਵੇਂ ਲਿੱਲੀ ਚਾਚਾ ਵਾ, ਆਪਣਾ ਬਿੱਟੂ ਭਾਜੀ ਨੇ, ਸਾਰੇ ਟਵਿੰਕਲ, ਅੱਪੂ, ਸਾਰੇ, ਇਹ ਸਾਰੀ ਯੂਥ ਵਾਲੇ ਆਪਣੇ ਭਰਾ ਸਾਰੇ ਜਾਗਰਣ ਕਰਵਾ ਰਹੇ ਨੇ ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਮਹਾਮਾਈ ਦੇ ਅੱਗੇ ਅਰਦਾਸ ਵੀ ਕਰਦਾ ਕਿ ਮਹਾਮਾਈ ਆਸ਼ੀਰਵਾਦ ਰੱਖੋ ਸਾਰੀ ਲੋਕਾਂ ਦੇ ਉੱਤੇ, ਸਾਰੀ ਵਾਰਡ ਦੇ ਉੱਤੇ, ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ। ਤੇ ਮਹਾਮਾਈ ਦੇ ਅੱਗੇ ਮੈਂ ਅਰਦਾਸ ਕਰਦਾ ਤੇ ਨਾਲ ਹੀ ਮੇਰੇ ਵੱਡੇ ਵੀਰ ਬਾਵਾ ਜੀ ਆਏ ਨੇ ਸਪੈਸ਼ਲ ਇੱਥੋਂ ਲੁਧਿਆਣਿਓਂ, ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਸਾਡੇ ਬਹੁਤ ਵਧੀਆ ਪੰਜਾਬ ਦੇ ਅਨਾਉਂਸਰ ਨੇ ਬਾਵਾ ਜੀ, ਉਹਨਾਂ ਦਾ ਵੀ ਸਾਡੇ ਇਲਾਕੇ 'ਚ ਆ ਕੇ ਤਹਿ ਦਿਲੋਂ ਧੰਨਵਾਦੀ ਹਾਂ।
ਹਰ ਸਾਲ ਦੀ ਤਰ੍ਹਾਂ ਜਿਹੜਾ ਜਾਗਰਣ ਆ ਉਹ ਕਰਵਾਇਆ ਜਾ ਰਿਹਾ ਜੀ।
ਇਹ ਹਰ ਸਾਲ ਦੀ ਤਰ੍ਹਾਂ 11ਵਾਂ ਜਾਗਰਣ ਹੈ ਤੇ ਪ੍ਰਮਾਤਮਾ ਕਿਰਪਾ ਕਰੇ, ਦਾਤੀ ਮਹਾ ਰਾਣੀ ਮੇਰੀ ਕਿਰਪਾ ਕਰੇ, ਇਸ ਤਰ੍ਹਾਂ ਹੀ ਇਹ ਪ੍ਰਮਾਤਮਾ ਇਹਨਾਂ ਨੂੰ ਸ਼ਕਤੀ ਦੇਵੇ, ਮਹਾਮਾਈ ਇਹਨਾਂ ਨੂੰ ਸ਼ਕਤੀ ਦੇਵੇ, ਸਾਰੀ ਟੀਮ ਨੂੰ, ਤੇ ਇਸ ਤਰ੍ਹਾਂ ਹੀ ਸੱਚੇ ਦਿਲੋਂ ਜਾਗਰਣ ਕਰਵਾਉਂਦੇ ਰਹਿਣ।
ਇਲਾਕਾ ਨਿਵਾਸੀ ਇਕੱਠੇ ਹੋਏ ਨੇ ਜੀ ਅੱਜ ਦੇ ਦਿਨ?
ਭਾਜੀ, ਹਰ ਵਾਰ ਇਲਾਕਾ ਪੂਰਾ, ਸਾਰੀ ਗਲੀ, ਸਾਰੀ ਵਾਰਡ ਸਾਰੀ ਇਕੱਠੀ ਹੁੰਦੀ ਹੈ, ਕਿਉਂਕਿ ਇਹ ਜਾਗਰਣ ਕੋਈ ਚੌਂਕ ਦਾ ਜਾਗਰਣ ਨਹੀਂ ਹੈ, ਇਹ ਜਾਗਰਣ ਸਾਡੇ ਪਰਿਵਾਰ ਦਾ ਜਾਗਰਣ ਹੈ। ਤੁਸੀਂ ਆਪ ਵੇਖੋ ਕਿੰਨਾ ਲਾਈਟਾਂ ਲਾਈਆਂ ਹੋਈਆਂ, ਘਰ ਘਰ ਦੇ ਬਾਹਰ ਕਿੰਨੀ ਖੁਸ਼ੀ ਹੈ। ਐ ਲੱਗ ਰਿਹਾ ਹੈ ਜਿਵੇਂ ਮਹਾਮਾਈ ਨੇ, ਜਿਵੇਂ ਜਾਗਰਣ ਹੈ ਉਸ ਤਰ੍ਹਾਂ ਹੀ ਦੀਵਾਲੀ ਹੈ। ਇਸ ਤਰ੍ਹਾਂ ਹੀ ਪ੍ਰਮਾਤਮਾ ਕਿਰਪਾ ਕਰੇ, ਮਹਾਮਾਈ ਇਹਨਾਂ ਸਾਰਿਆਂ ਤੇ ਕਿਰਪਾ ਕਰੇ।
ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਜਾਗਰਣ ਹੁੰਦੇ ਰਹਿਣਗੇ ਜੀ ਇਲਾਕੇ?
ਬਿਲਕੁਲ, ਇਲਾਕੇ 'ਚ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਹੀ ਜਾਗਰਣ ਹੁੰਦੇ ਰਹਿਣਗੇ ਤੇ ਪ੍ਰਮਾਤਮਾ ਮਹਾਮਾਈ ਸੁੱਖ ਸ਼ਾਂਤੀ ਬਣਾਈ ਰੱਖੇ ਸਾਰੀ ਵਾਰਡ ਦੇ ਉੱਤੇ।
ਠੀਕ ਹੈ ਜੀ।
ਮੇਰਾ ਨਾਂ ਸੰਨੀ ਹੈ ਜੀ। ਇੱਥੇ ਅੱਜ 11ਵਾਂ ਜਾਗਰਣ ਨੌਜਵਾਨ ਸੇਵਾ ਸਭਾ ਵੱਲੋਂ ਕਰਾਇਆ ਜਾ ਰਿਹਾ। ਇਹ ਸਾਡਾ ਵੀਰ ਵਿੱਕੀ ਬਹੁਤ ਹੀ ਤਹਿ ਦਿਲੋਂ ਇਹ ਜਾਗਰਣ ਕਰਵਾਉਂਦਾ ਤੇ ਬਾਕੀ ਸਾਰੇ ਮੇਰੇ ਭਰਾ ਇੱਥੇ ਰਲ ਕੇ ਸਾਰੇ ਯੋਗਦਾਨ ਪਾਉਂਦੇ ਨੇ ਤੇ ਮੈਨੂੰ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਅੱਜ ਮਹਾਮਾਈ ਦਾ ਗੁਣਗਾਨ ਹੋਏਗਾ ਪੂਰੀ ਰਾਤ ਇੱਥੇ, ਤੇ ਮੈਂ ਕਹਿੰਦਾ ਆਉਂਦੇ ਸਾਲਾਂ ਤੱਕ ਇਹ ਮੇਰਾ ਭਰਾ ਇਦਾਂ ਹੀ ਜਾਗਰਣ ਕਰਵਾਉਂਦਾ ਰਹੇਗਾ। ਜੈ ਮਾਤਾ ਦੀ।